लंबे संघर्ष और लंबे इंतजार के बाद सिख समाज के लिए कल का दिन बहुत ही अहम रहने वाला है, क्योंकि कल जो है हरियाणा शिरोमणि गुरुद्वारा प्रबंधक कमेटी के चुनाव होने जा रहे हैं। इसमें बहुत सारे कैंडिडेट खड़े हैं। आज हमारे साथ वार्ड नंबर नौ से सुखविंदर सिंह जी हैं, वो हमारे साथ हैं। इनसे बातचीत करते हैं कि किस तरह का विजन जो है वो लेकर चल रहे हैं। तो आपका स्वागत है सर हमारे साथ जुड़ने के लिए।
ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਸਾਰੇ ਸਿੱਖ ਸਮਾਜ ਨੂੰ, ਸਾਰੇ ਹਰਿਆਣੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਬੇ ਸਮੇਂ ਤੋਂ ਬਾਅਦ ਇਹ ਸਿੱਖ ਸੰਗਤ ਦੀ ਮੰਗ ਸੀਗੀ, ਇਹ ਪੂਰੀ ਹੋਈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ, ਸਭ ਨੂੰ ਮੁਬਾਰਕਬਾਦ ਕਿ ਸਰਕਾਰ ਨੇ ਵੀ ਸਾਡੀ ਸੁਣੀ ਕਿ ਇਹ ਸਾਡੇ ਇਲੈਕਸ਼ਨ ਕਰਵਾਏ। ਬਹੁਤ ਠੰਡ ਦੇ ਹੋਣ ਦੇ ਬਾਵਜੂਦ ਵੀ ਸਿੱਖਾਂ ਦੇ ਵਿੱਚ ਬੜਾ ਉਤਸ਼ਾਹ ਹੈ। ਜਿੱਥੇ ਤੱਕ ਮੇਰੇ ਮਕਸਦ ਹੈ ਕਿ ਮੈਂ ਕਿਉਂਕਿ ਵੀਹ ਸਾਲ ਦਾ, ਲਗਭਗ ਪੰਦਰਾਂ ਤੋਂ ਵੀਹ ਸਾਲ ਦੇ ਵਿੱਚ ਸੰਘਰਸ਼ ਕਰਦਾ ਰਿਹਾ, ਪਹਿਲਾਂ ਹਰਿਆਣਾ ਕਮੇਟੀ ਦੇ ਵਿੱਚ ਬਣਵਾਉਣ ਲਈ ਤੇ ਹੁਣ ਲਗਾਤਾਰ ਜਨਰਲ ਸਕੱਤਰ ਦੀ ਪੋਸਟ ਤੱਕ ਮੈਂ ਰਿਹਾ। ਤੇ ਮੇਰੇ ਜਿਹੜੇ ਕੰਮਾਂ ਨੂੰ ਦੇਖਦੇ ਹੋਏ ਮੈਂ ਪਬਲਿਕ ਦੇ ਵਿੱਚ ਦੁਬਾਰਾ ਤੋਂ, ਸੰਗਤ ਦੇ ਵਿੱਚ ਦੁਬਾਰਾ ਤੋਂ ਗਿਆ ਤਾਂ ਕਿ ਮੈਨੂੰ ਇੱਕ ਵਾਰ ਫਿਰ ਜਿਹੜੇ ਰਹਿੰਦੇ ਹੋਏ ਕੰਮ ਹੈ ਮੈਂ ਆਪਣੇ ਪੂਰੇ ਕਰ ਸਕਾਂ। ਆਪਾਂ ਜੀ ਸਭ ਤੋਂ ਪਹਿਲਾਂ ਜਿਹੜੇ ਮੇਰਾ ਮਕਸਦ ਰਿਹਾ, ਮੈਂ ਹਮੇਸ਼ਾ ਐਜੂਕੇਸ਼ਨ ਦੇ ਉੱਪਰ ਕੀਤਾ। ਜਦ ਹੀ ਮੈਂ ਜਨਰਲ ਸਕੱਤਰ ਬਣਿਆ ਤੇ ਪਹਿਲੇ ਹੀ ਹਾਊਸ ਦੇ ਵਿੱਚ ਮੈਂ ਇੱਕੋ ਮੰਗ ਚੱਕੀ ਸੀਗੀ ਕਿ ਆਪਣੇ ਬੱਚਿਆਂ ਨੂੰ ਸੰਭਾਲਿਆ ਜਾਵੇ, ਜਿਹੜਾ ਕਿ ਹਰਿਆਣੇ ਦੇ ਵਿੱਚ ਜਿਹੜੇ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਸਕੂਲ ਸੀਗੇ, ਉਹਨਾਂ ਦੇ ਵਿੱਚ ਅੰਮ੍ਰਿਤਧਾਰੀ ਬੱਚਿਆਂ ਦੀ ਫੀਸ ਫ੍ਰੀ ਕੀਤੀ ਗਈ। ਉਸ ਤੋਂ ਬਾਅਦ ਜਿਹੜੇ ਸਾਡੇ ਕਾਲਜ ਸੀਗੇ, ਚਾਹੇ ਪੰਜੋਖਰਾ ਸਾਹਿਬ ਕਾਲਜ ਸੀਗਾ, ਚਾਹੇ ਨਿਸਿੰਗ ਕਾਲਜ ਕਰਨਾਲ ਸੀਗਾ, ਉਹਦੇ ਵਿੱਚ ਅੰਮ੍ਰਿਤਧਾਰੀ ਬੱਚਿਆਂ ਨੂੰ, ਟੈਲੈਂਟ ਬੱਚਿਆਂ ਨੂੰ, ਚਾਹੇ ਉਹ ਕਿਸੇ ਵੀ ਖੇਤਰ ਦੇ, ਕਿਸੇ ਵੀ ਧਰਮ ਦੇ ਸੀ, ਉਹਨਾਂ ਨੂੰ ਵਜ਼ੀਫੇ ਦਿੱਤੇ ਗਏ। ਤੇ ਹੁਣ ਜਿਹੜੀ ਮੈਂ ਇੱਕ ਲੰਬੇ ਸਮੇਂ ਤੋਂ ਸਾਡੇ ਯਮੁਨਾ ਨਗਰ ਦੀ ਖਾਸ ਕਰ ਚੱਲਦੀ ਮੰਗ ਹੈ, ਕਿਉਂਕਿ ਮੈਂ ਜਿਹੜਾ ਪਹਿਲੇ ਪ੍ਰਧਾਨ ਸੀਗਾ ਉਹਦੇ ਨਾਲ ਵੀ ਬਹੁਤ ਵਾਰ ਇਸ ਬਾਤ ਨਾਲ ਚਰਚਾ ਕੀਤੀ ਕਿ ਸਾਨੂੰ ਇੱਕ ਸਕੂਲ ਦੀ ਜ਼ਰੂਰਤ ਹੈ, ਜਿਹੜਾ ਕਿ ਸਾਡੇ ਅੰਸਲ ਦੇ ਬਿਲਕੁਲ ਖੇੜੇ ਪਿੰਡ ਦੇ ਵਿੱਚ ਤੇਰਾਂ ਕਿੱਲੇ, ਚਾਰ ਕਿੱਲੇ ਤੇ ਚਾਰ ਕਿੱਲੇ ਪਏ ਨੇ। ਤੇਰਾਂ ਕਿੱਲੇ ਦੇ ਵਿੱਚ ਅਗਰ ਵਾਹਿਗੁਰੂ ਨੇ ਮੈਨੂੰ ਦੁਬਾਰਾ ਤੋਂ ਮੌਕਾ ਦਿੱਤਾ ਤੇ ਮੈਂ ਸੰਗਤਾਂ ਲਈ, ਇਸ ਯਮੁਨਾ ਨਗਰ ਦੇ ਲਈ, ਉਹ ਬੱਚਿਆਂ ਲਈ ਜੋ ਬੱਚੇ ਫੀਸ ਨਹੀਂ ਭਰ ਸਕਦੇ, ਖਾਸ ਕਰ ਅੰਮ੍ਰਿਤਧਾਰੀ ਬੱਚਿਆਂ ਲਈ ਵੀ ਇਦਾਂ ਦਾ ਸਕੂਲ ਬਣਾਵਾਂਗੇ ਜਿਹਦੇ ਦੇ ਵਿੱਚ ਜਿੱਥੇ ਸਪੋਰਟਸ ਹੋਏਗਾ ਤੇ ਉੱਚ ਲੈਵਲ ਦੀ ਸਿੱਖਿਆ ਹੋਏਗੀ ਅਤੇ ਅੰਮ੍ਰਿਤਧਾਰੀ ਬੱਚਿਆਂ ਵਾਸਤੇ ਉਹ ਫੀਸ ਟੋਟਲ ਫ੍ਰੀ ਹੋਵੇਗੀ। ਜਿਹੜੇ ਸਾਡੇ ਸਿੱਖ ਬੱਚੇ ਹੋਣਗੇ ਉਹਨਾਂ ਨੂੰ ਪੱਚੀ ਤੋਂ ਪੰਜਾਹ ਪਰਸੈਂਟ ਦਾ ਛੂਟ ਮਿਲੇਗੀ ਤੇ ਬਾਕੀ ਰਹਿੰਦੇ ਹੋਏ ਬੱਚਿਆਂ ਨੂੰ ਵੀ ਕਮ ਸੇ ਕਮ ਫੀਸ ਦੇ ਵਿੱਚ ਉਹ ਸਕੂਲ ਦੇ ਵਿੱਚ ਪੜ੍ਹਾਈ ਮਿਲੇਗੀ, ਤਾਂ ਕਿ ਸਾਡਾ ਯਮੁਨਾ ਨਗਰ, ਸਾਡਾ ਹਰਿਆਣਾ ਇੱਕ ਟੌਪ ਕਲਾਸ ਦੇ ਵਿੱਚ ਜਾ ਸਕੇ। ਉਸ ਤੋਂ ਇਲਾਵਾ ਜਿਹੜੇ ਚਾਰ ਚਾਰ ਕਿੱਲੇ ਦੋ ਨੇ, ਅਗਲਾ ਸਟੈਪ ਸਾਡਾ ਇੰਜੀਨੀਅਰਿੰਗ ਕਾਲਜ ਦੇ ਵਿੱਚ ਹੋਏਗਾ ਕਿ ਅਸੀਂ ਇੱਕ ਇੰਜੀਨੀਅਰਿੰਗ ਕਾਲਜ ਬਣਾਈਏ, ਉਹਦਾ ਵੀ ਸੇਮ ਪੈਟਰਨ ਰਹੇਗਾ। ਤੇ ਉਸ ਤੋਂ ਬਾਅਦ ਇੱਕ ਡੈਂਟਲ ਕਾਲਜ, ਜੋ ਕਿ ਸਾਡੇ ਉਰੇ ਇੱਕ ਹੈਗਾ ਡੈਂਟਲ ਕਾਲਜ ਯਮੁਨਾਨਗਰ ਦੇ ਵਿੱਚ, ਅਸੀਂ ਚਾਹੁੰਦੇ ਹਾਂ ਕਿ ਇੱਕ ਇਹੋ ਜਿਹਾ ਡੈਂਟਲ ਕਾਲਜ ਹੋਵੇ ਜਿਹਦੇ ਵਿੱਚ ਸਾਡੇ ਬੱਚੇ ਹੋਵੇ ਤਰੱਕੀ ਕਰ ਸਕਣ, ਬੱਚੇ ਆਪਣੀ ਸਟੱਡੀ ਕਰ ਸਕਣ, ਇਹ ਮੇਰੇ ਮਕਸਦ ਹੈ।
ਅ, ਗੁਰਦੁਆਰਾ ਸਾਹਿਬ ਦਾ ਰੱਖ ਰਖਾਵ ਵੀ ਕਾਫੀ ਅਹਿਮ ਮੁੱਦਾ ਰਹਾ ਹੈ ਤੇ ਤੁਸੀਂ ਕਿਸ ਤਰ੍ਹਾਂ ਨਾਲ ਕੋਈ ਰਣਨੀਤੀ ਅੱਗੇ ਦੀ ਬਣਾਈ ਹੈ? ਲੋਕ ਤੁਹਾਨੂੰ ਅਗਰ ਅ, ਮਤਲਬ ਤੁਹਾਨੂੰ ਜਿੱਤ ਦਾ ਮੌਕਾ ਅਗਰ ਮਿਲਦਾ ਹੈ ਤੇ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ?
ਮੇਰੀ ਪਿਛਲੀ ਅਹ, ਹਮੇਸ਼ਾ ਰਹੀ ਹੈ ਕਿ ਜਿਸ ਤਰ੍ਹਾਂ ਕਿ ਨਾਡਾ ਸਾਹਿਬ ਸੀਗਾ, ਪੂਰੇ ਸੌ ਕਮਰਿਆਂ ਦੀ ਸਰਾਂ ਦਾ ਕੰਮ ਚੱਲ ਰਿਹਾ ਹੈ ਜੀ। ਸਾਡੇ ਪਿਛਲੇ ਅੱਠ ਮਹੀਨੇ ਦੇ ਵਿੱਚ ਜੋ ਅਸੀਂ ਕੰਮ ਕਰਾਇਆ ਇੱਕ ਸੈਕਟਰ ਦੇ ਵਿੱਚ, ਤੇ ਪੰਜੋਖਰਾ ਸਾਹਿਬ ਸੱਠ ਤੋਂ ਸੱਤਰ ਤੇ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਸੱਠ ਤੋਂ ਸੱਤਰ ਕਮਰਿਆਂ ਦੀ ਸਰਾਂ ਦਾ ਕੰਮ ਚੱਲ ਰਿਹਾ ਹੈ। ਤੇ ਮੇਰੀ ਜੋ ਇੱਕ ਹਮੇਸ਼ਾ ਹੀ ਆਪਣੇ ਹਾਊਸ ਤੋਂ ਮੰਗ ਰਹੀ ਹੈ, ਔਰ ਅਗਰ ਇਲੈਕਸ਼ਨ ਵਿੱਚ ਵਿੱਚ ਨਾ ਹੁੰਦੇ ਸ਼ਾਇਦ ਅਸੀਂ ਇਹ ਦੋ ਮਹੀਨੇ ਦੇ ਵਿੱਚ ਪੂਰੀ ਕਰਦੇ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਪਟਨਾ ਸਾਹਿਬ ਤੇ ਹਜੂਰ ਸਾਹਿਬ ਸਾਡੀਆਂ ਆਪਣੀਆਂ ਸਰਾਵਾਂ ਹੋਣ, ਕਿਉਂਕਿ ਸਾਡੇ ਜੋ ਹਰਿਆਣੇ ਦੇ ਲੋਕ ਜਾਂਦੇ ਆ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ ਇੰਨੀ ਦੂਰ ਤੋਂ ਜਾਣਾ, ਤਿੰਨ ਤਿੰਨ ਚਾਰ ਚਾਰ ਦਿਨ ਅਸੀਂ ਦਰਸ਼ਨ ਕਰਦੇ ਰਹਿਣ ਰਹਿਣਾ ਪੈਂਦਾ ਹੈ। ਤੇ ਉੱਥੇ ਆਪਣੇ ਸਰਾਵਾਂ ਹੋਣ, ਹਰਿਆਣੇ ਦੇ ਲੋਕ ਜਾ ਕੇ ਉੱਥੇ ਠਹਿਰਨ ਤਾਂ ਆਪਣੇ ਗੁਰੂ ਧਾਮਾਂ ਦੇ ਅੱਛੀ ਤਰ੍ਹਾਂ ਦਰਸ਼ਨ ਕਰਕੇ ਵਾਪਸ ਆਉਣ।
ਅ, ਇੱਕ ਵਾਰੀ ਸੁ- ਤੁਸੀਂ ਸਾਨੂੰ ਚੋਣ ਨਿਸ਼ਾਨ ਵੀ ਦੱਸ ਦਿਓ, ਕਿਹੜਾ ਚੋਣ ਨਿਸ਼ਾਨ ਤੁਹਾਡਾ?
ਮੇਰਾ ਚੋਣ ਨਿਸ਼ਾਨ ਸਮੁੰਦਰੀ ਜਹਾਜ਼ ਹੈ। ਸਭ ਤੋਂ ਉੱਪਰ ਹੀ ਜਹਾਜ਼ ਇੱਕ ਨੰਬਰ ਤੇ ਮੇਰਾ ਸਮੁੰਦਰੀ ਜਹਾਜ਼ ਨਾਲ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਮੁੰਦਰੀ ਜਹਾਜ਼ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਸਿੱਖ ਪੰਥ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਆਪਣੇ ਮੈਡੀਕਲ, ਕਿਉਂਕਿ ਇੱਕ ਮੇਰੀ ਇਹ ਵੀ ਸੋਚ ਹੈ ਕਿ ਇੱਕ ਮੈਡੀਕਲ ਕਾਲਜ ਵੀ ਜਿਹੜਾ ਬਣਾਉਣਾ ਹੈ ਤੇ ਉਹਦੇ ਨਾਲ ਨਾਲ ਮੈਡੀਕਲ ਡਿਸਪੈਂਸਰੀਆਂ ਵੀ ਹੋਣੀ ਚਾਹੀਦੀਆਂ, ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ, ਆਪਣੇ ਸਿੱਖ ਕੌਮ ਨੂੰ ਸੰਭਾਲਿਆ ਜਾ ਸਕੇ। ਇਸ ਕਾਰਨ ਪਹਿ- ਪਹਿਲੇ ਨੰਬਰ ਦਾ ਹੀ ਬਟਨ ਦਬਾ ਕੇ ਸਮੁੰਦਰੀ ਜਹਾਜ਼ ਵਾਲਾ ਆਪਣੇ ਪੰਥ ਦੇ ਲਈ, ਆਪਣੇ ਸ਼ਹਿਰ ਦੇ ਲਈ, ਇਸ ਤਰੱਕੀ ਦੇ ਲਈ ਸਾਰਿਆਂ ਨੂੰ ਇਹ ਬੇਨਤੀ ਹੈ।
ਬਹੁਤ ਬਹੁਤ ਸ਼ੁਕਰੀਆ। ਤੇ ਸਾਡੇ ਨਾਲ ਸਰਦਾਰ ਅਮਰਜੀਤ ਸਿੰਘ ਜੀ ਵੀ ਨੇ, ਅ, ਇਹਨਾਂ ਕੋਲੋਂ ਵੀ ਅ, ਇਹਨਾਂ ਦੇ ਲੋਕਾਂ ਲਈ ਅਪੀਲ ਲਵਾਂਗੇ ਕਿ ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੀ ਸਾਧ ਸੰਗਤ ਜੀ ਨੂੰ ਇਹ ਅਪੀਲ ਹੈ ਕਿ ਜਿਵੇਂ ਗੁਰਦੁਆਰਿਆਂ ਦੇ ਸਾਡੇ ਗ੍ਰੰਥੀ ਸਿੰਘ ਨੇ, ਰਾਗੀ ਸਿੰਘ ਨੇ, ਕਥਾਵਾਚਕ ਨੇ, ਇਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਹੁੰਦੀਆਂ ਨੇ, ਜਿਨ੍ਹਾਂ ਕਰਕੇ ਇਹਨਾਂ ਦੇ ਬੱਚੇ ਵਿਚਾਰੇ, ਮੈਂ ਦੇਖੇ ਨੇ, ਇੱਕ ਹੀ ਜਗ੍ਹਾ ਤੇ ਕਈ ਗੁਰਦੁਆਰੇ ਦੇਖਿਆ, ਉਹ ਰੱਖ ਰਖਾਵ 'ਚ ਲੱਗਦੇ ਨੇ ਵਿੱਚ ਉਹਨਾਂ ਦੀਆਂ ਘੱਟ ਤਨਖਾਹਾਂ ਹੋਣ ਕਰਕੇ ਆਪਣੀ ਫੈਮਿਲੀ ਨੂੰ ਪ੍ਰੋਪਰ ਢੰਗ ਨਾਲ ਨਹੀਂ ਉਹ ਖੜਾ ਕਰ ਸਕਦੇ, ਤਾਂ ਉਹਨਾਂ ਦੇ ਬੱਚੇ ਉੱਥੋਂ ਉਹ ਸਿੱਖ ਗੁਰਸਿੱਖੀ ਤੋਂ ਪਿੱਛੇ ਹਟਦੇ ਨੇ। ਮੇਰੀ ਫਰਸਟ ਪ੍ਰੈਫਰੈਂਸ ਰਹੇਗੀ ਕਿ ਪਹਿਲੇ ਜਿੰਨੇ ਵੀ ਗ੍ਰੰਥੀ ਸਿੰਘ, ਰਾਗੀ ਸਿੰਘ, ਜਥੇ, ਕਥਾਵਾਚਕ, ਢਾਡੀ ਸਿੰਘ, ਇਹਨਾਂ ਦੀਆਂ ਤਨਖਾਹਾਂ ਇੰਪਰੂਵ ਕਰਕੇ ਇਹਨਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਏ, ਕਿਉਂਕਿ ਜਿੰਨੇ ਵੀ ਗ੍ਰੰਥੀ ਸਿੰਘ ਸੀ ਇਹ, ਜਿਵੇਂ ਅਕਾਲ ਤਖਤ ਤੋਂ ਹੈੱਡ ਗ੍ਰੰਥੀ ਸਾਹਿਬ ਨੇ, ਉਹ ਵਜ਼ੀਰ ਨੇ ਗੁਰੂ ਸਾਹਿਬਾਂ ਦੇ। ਅਸੀਂ ਵਜ਼ੀਰਾਂ ਨੂੰ ਨੌਕਰ ਬਣਾ ਲਿਆ। ਮੈਂ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਅਸੀਂ ਜਿਵੇਂ ਗੁਰਮਤਿ ਅਨੁਸਾਰ ਜੇ ਸਾਡਾ ਵਜ਼ੀਰ ਕਮਜ਼ੋਰ ਤੇ ਅਸੀਂ ਕਮਜ਼ੋਰ, ਅਸੀਂ ਆਪਣੇ ਵਜ਼ੀਰਾਂ, ਗ੍ਰੰਥੀਆਂ, ਕੀਰਤਨੀਆਂ ਨੂੰ ਇੰਨੀ ਕੁ ਉੱਚ ਮਤਲਬ ਕਿ ਤਨਖਾਹਾਂ ਤੇ ਲਿਆਈਏ ਕਿ ਉਹਨਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਏ।
ਦੂਸਰਾ, ਸਾਡੇ ਜਿਹੜੇ ਬੱਚੇ ਨੇ, ਉਹ ਅੱਜ ਬਾਹਰ ਜਾਂਦੇ ਨੇ, ਬਾਹਰਲੇ ਮੁਲਕਾਂ 'ਚ ਜਾਂਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਉਹਨਾਂ ਵਾਸਤੇ ਇੱਥੇ ਜੌਬਸ ਦੀ ਅੱਛੀਆਂ ਓਪਰਚੁਨਿਟੀ ਦਿੱਤੀਆਂ ਜਾਣ। ਮੈਂ ਜਿਵੇਂ ਇੰਡਸਟਰੀਸਟ ਹਾਂ, ਮੈਂ ਅਪੀਲ ਕਰਦਾ ਕਿ ਬੱਚੇ ਅੱਗੇ ਆਉਣ, ਉਹਨਾਂ ਨੂੰ ਅੱਛੀਆਂ ਜੌਬਾਂ ਦਿੱਤੀਆਂ ਜਾਣਗੀਆਂ ਇੱਥੇ, ਕਿਉਂਕਿ ਮੈਂ ਇੰਡਸਟਰੀ ਨੂੰ ਅੱਛੇ ਤਰੀਕੇ ਜਾਣਦਾ। ਅੱਛੀ ਜਗ੍ਹਾ ਤੇ ਉਹਨਾਂ ਦੀ ਪਲੇਸਮੈਂਟਾਂ ਕਰਾ ਕੇ ਉਹਨਾਂ ਨੂੰ ਬਹੁਤ ਅੱਛੇ ਅੱਗੇ ਬੱਚਿਆਂ ਨੂੰ ਲਿਜਾਇਆ ਜਾ ਸਕਦਾ ਹੈ। ਉਹਦੇ ਵਾਸਤੇ ਐਜੂਕੇਸ਼ਨਸ ਔਰ ਇੰਜੀਨੀਅਰਿੰਗ ਕਾਲਜ, ਇਹ ਸਾਰੀਆਂ ਚੀਜ਼ਾਂ ਦੀ ਨੀਡ ਹੈ। ਸਾਡਾ, ਮੇਰਾ ਔਰ ਮੰਡੇਬਰ ਸਾਹਿਬ ਦਾ ਇੱਕੋ ਹੀ ਮੋਟਿਵ ਸੀਗਾ ਕਿ ਅਸੀਂ ਉਹ ਚੀਜ਼ਾਂ ਨੂੰ ਕੰਪਲੀਟ ਕਰਦੇ ਆਏ ਹਾਂ, ਅੱਗੇ ਚੱਲੀਏ। ਹੁਣ ਇਲੈਕਸ਼ਨ ਆਏ ਨੇ, ਸਾਧ ਸੰਗਤ ਦੇ ਹੱਥ 'ਚ ਹੈ ਕਿ ਉਹ ਜਿਤਾਨ, ਤਾਂ ਕਿ ਅਸੀਂ ਜਿਹੜੇ ਸਾਡੇ ਕਾਰਜ ਰਹਿ ਗਏ ਉਹ ਅਸੀਂ ਪੂਰੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
तो बहुत बहुत शुक्रिया। तो अ, देखिए, कल का दिन जो है वो सिख कौम के लिए बेहद खास रहने वाला है, क्योंकि हरियाणा में ये चुनाव पहली बार होने जा रहे हैं। यमुनानगर से रजनी सोनी की रिपोर्ट।